ਦੋਸਤੋ, ਇੱਕ ਵਾਰ ਤੋਂ ਫੇਰ ਆਪਾਂ ਸਤਲੁਜ ਦਰਿਆ ਦੀ ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸਤਲੁਜ ਦਰਿਆ ਨੇ ਬਹੁਤ ਹੀ ਜ਼ਿਆਦਾ ਭਿਆਨਕ ਮੰਜ਼ਰ ਦਿਖਾਇਆ ਇਸ ਏਰੀਏ ਦੇ ਵਿੱਚ, ਜੋ ਕਿ ਜਲੰਧਰ ਏਰੀਆ ਪਿੰਡ ਰਾਏਪੁਰ ਗੁਜਰਾਂ ਦੀਆਂ ਜ਼ਮੀਨਾਂ ਪਾਣੀ ਦੇ ਵਿੱਚ ਹੜ੍ਹਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਅੱਗੇ ਵੀ ਤੁਹਾਨੂੰ ਆਪਾਂ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਬਹੁਤ ਹੀ ਮਾੜੇ ਹਾਲਾਤ ਆ ਕਿਸਾਨਾਂ ਦੇ, ਬਹੁਤ ਬੁਰੇ ਹਾਲਾਤ ਕਿਸਾਨ ਵੀਰਾਂ ਦੇ, ਜੋ ਕਿ ਫਸਲਾਂ ਬਹੁਤ ਹੀ ਜ਼ਿਆਦਾ ਪਾਣੀ ਦੇ ਵਿੱਚ ਹੜ੍ਹ ਚੁੱਕੀਆਂ ਆ। ਬਹੁਤ ਬੁਰਾ ਹਾਲ ਆ, ਤੁਸੀਂ ਦੇਖ ਹੀ ਸਕਦੇ ਆ, ਤੁਹਾਡੇ ਸਾਹਮਣੇ ਇਹ ਮੰਜ਼ਰ ਸਤਲੁਜ ਦਾ ਦਿਖਾਈ ਦੇ ਰਿਹਾ। ਬਹੁਤ ਮਾੜੇ ਹਾਲਾਤ ਆ। ਸੋ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਜੋ ਮੇਨ ਬੰਨ੍ਹ ਆ ਉਹ ਵੀ ਦਿਖਾ ਦਿੰਦੇ ਆ। ਸੋ ਇੱਥੋਂ ਸਿਰਫ 500 ਮੀਟਰ ਦੀ ਦੂਰੀ ਤੇ ਇਹ ਜੋ ਮੇਨ ਬੰਨ੍ਹ ਆ ਜੋ ਦਿਖਾਈ ਦੇ ਰਿਹਾ ਆ, ਬਿਲਕੁਲ ਨਜ਼ਦੀਕ ਇਹ ਜਿਹੜੀ ਢਾਹ ਆ ਪਾਣੀ ਦੀ ਲੱਗ ਚੁੱਕੀ ਆ। ਬਹੁਤ ਹੀ ਮਾੜੇ ਹਾਲਾਤ ਆ ਇੱਥੋਂ ਦੇ। ਸੋ 500 ਮੀਟਰ ਦੀ ਦੂਰੀ ਤੇ ਬੰਨ੍ਹ ਰਹਿ ਚੁੱਕਾ ਆ। ਸੋ ਬਾਕੀ ਪਾਣੀ ਦੇ ਵਿੱਚ ਸਾਰੀਆਂ ਜ਼ਮੀਨਾਂ ਤੁਸੀਂ ਸਾਹਮਣੇ ਦੇਖ ਸਕਦੇ ਆ, ਜਿੰਨਾ ਪਾਣੀ ਚੱਲ ਰਿਹਾ, ਸੋ ਇਹਦੇ ਵਿੱਚ ਹੜ੍ਹ ਚੁੱਕੀਆਂ ਆ। ਬਹੁਤ ਭਿਆਨਕ ਮੰਜ਼ਰ ਆ ਸਤਲੁਜ ਦਰਿਆ ਦਾ। ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਪਾਣੀ ਦੀ ਸਪੀਡ ਚੱਲ ਰਹੀ ਆ ਔਰ ਕਿਸ ਤਰ੍ਹਾਂ ਇਹ ਪਾਣੀ ਜ਼ਮੀਨਾਂ ਨੂੰ ਖੋਰਾ ਲਾ ਰਿਹਾ ਆ। ਕਿਸਾਨ ਵੀਰਾਂ ਦੀ ਫਸਲਾਂ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਇੱਥੇ ਵੀ ਹੜ੍ਹ ਚੁੱਕੀਆਂ ਆ। ਘੱਟੋ ਘੱਟ 50-60 ਏਕੜ ਫਸਲਾਂ ਜ਼ਿਮੀਂਦਾਰਾਂ ਦੀਆਂ ਜੋ ਕਿ ਪਾਣੀ ਦੇ ਵਿੱਚ ਹੜ੍ਹ ਚੁੱਕੀਆਂ ਆ। ਬਹੁਤ ਭਿਆਨਕ ਮੰਜ਼ਰ ਆ, ਬਹੁਤ ਮਾੜੇ ਹਾਲਾਤ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾਈ ਹੋਈ ਆ। ਬਹੁਤ ਹੀ ਭਿਆਨਕ ਮੰਜ਼ਰ ਆ ਇਹ ਸਤਲੁਜ ਦਾ। ਤੁਹਾਡੇ ਨਾਲ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਆ। ਜਲੰਧਰ ਏਰੀਆ, ਪਿੰਡ ਰਾਏਪੁਰ ਗੁਜਰਾਂ, 36ਬੁਰਜੀ ਔਰ 34ਬੁਰਜੀ ਦੇ ਨਜ਼ਦੀਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਫਸਲਾਂ ਨੂੰ ਬਹਾ ਕੇ ਵਿੱਚ ਲਿਜਾ ਰਿਹਾ ਆ। ਸੋ ਤੁਹਾਡੇ ਸਾਹਮਣੇ ਤਸਵੀਰਾਂ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਆਪਣੀ ਚਪੇਟ ਦੇ ਵਿੱਚ ਇਹ ਫਸਲ ਝੋਨੇ ਦੀ ਲੈ ਰਿਹਾ ਆ। ਅੱਗੇ ਵੀ ਚੱਲੀਏ। ਬਹੁਤ ਹੀ ਮਾੜੇ ਹਾਲਾਤ ਆ ਕਿਸਾਨ ਵੀਰਾਂ ਦੇ। ਸੋ 500 ਮੀਟਰ ਦੀ ਦੂਰੀ ਤੇ ਮੇਨ ਬੰਨ੍ਹ ਰਹਿ ਚੁੱਕਾ ਆ। ਸੋ ਬਾਕੀ ਜ਼ਮੀਨਾਂ, ਫਸਲਾਂ ਸਾਰੀਆਂ ਇਸ ਪਾਣੀ ਦੇ ਵਿੱਚ ਹੜ੍ਹ ਚੁੱਕੀਆਂ ਆ। ਬਹੁਤ ਮਾੜੇ ਹਾਲਾਤ ਆ ਇਸ ਏਰੀਏ ਦੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਝੋਨੇ ਦੀਆਂ ਫਸਲਾਂ ਇਹ ਪਾਣੀ ਦੇ ਵਿੱਚ ਹੜ੍ਹ ਚੁੱਕੀਆਂ ਆ। ਸੋ ਸਾਹਮਣੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਆਹ ਜੋ ਥੋੜ੍ਹੀ